donald trump ਔਰ elon musk ਦੇ ਖਿਲਾਫ ਸੜਕਾਂ ਦੇ ਉੱਪਰ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ 1400 ਤੋਂ ਵੱਧ ਰੈਲੀਆਂ ਹੋਈਆਂ ਨੇ ਇੱਕੋ ਦਿਨ ਦੇ ਵਿੱਚ। ਤਾਂ ਬਹੁਤ ਵੱਡੀ ਔਰ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ america ਤੋਂ, ਜਿੱਥੇ donald trump ਦੀਆਂ ਨੀਤੀਆਂ ਦੇ ਖਿਲਾਫ ਲੋਕ ਸੜਕਾਂ ਤੇ ਉਤਰੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ। CNN ਦੀ ਰਿਪੋਰਟ ਮੁਤਾਬਕ 6 ਲੱਖ ਲੋਕਾਂ ਨੇ ਰਜਿਸਟਰ ਕਰਵਾਇਆ ਸੀ ਇਸ ਧਰਨਾ ਪ੍ਰਦਰਸ਼ਨ ਕਰਨ ਦੇ ਲਈ। ਤਾਂ ਦੱਸ ਦਈਏ ਕਿ ਸੜਕ ਦੇਖ ਸਕਦੇ ਹੋ ਕਿਸ ਪ੍ਰਕਾਰ ਭਰੀ ਪਈ ਹੈ ਲੋਕਾਂ ਦੇ ਨਾਲ, ਪੂਰਾ ਦੇਸ਼ ਜਾਮ ਹੋ ਗਿਆ ਇੱਕ ਦਿਨ ਦੇ ਵਿੱਚ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ america ਦੀਆਂ ਸਾਹਮਣੇ ਆ ਰਹੀਆਂ, ਜਿੱਥੇ donald trump ਔਰ elon musk ਦੇ ਖਿਲਾਫ ਲੋਕ ਸੜਕਾਂ ਤੇ ਉਤਰ ਆਏ ਨੇ ਉਹਨਾਂ ਦੀਆਂ ਨੀਤੀਆਂ ਦੇ ਖਿਲਾਫ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਗੇ ਪ੍ਰਾਈਡ ਨੂੰ ਲੈ ਕੇ ਰੌਲਾ ਪਿਆ ਪਿਛਲੇ ਦਿਨਾਂ ਦੇ ਵਿੱਚ, ਗੇ ਮੇਲਾ ਕਰਾਉਣ ਨੂੰ ਲੈ ਕੇ ਰੌਲਾ ਪਿਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਅੰਮ੍ਰਿਤਸਰ ਸ਼ਹਿਰ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਜਿਹੜਾ ਹੁਣ america ਦੇ ਵਿੱਚ LGBTQ community ਦੇ ਲੋਕ ਵੀ ਸੜਕਾਂ ਦੇ ਉੱਪਰ ਉਤਰਿਆ। ਕਿਉਂ ਉਤਰਿਆ? ਕਿਉਂਕਿ ਤੁਹਾਨੂੰ ਯਾਦ ਹੋਣਾ ਹੈ donald trump ਨੇ ਜਿਹੜਾ ਡਿਸੀਜਨ ਲਿਆ ਸੀ, donald trump ਨੇ ਕਿਹਾ ਸੀ ਕਿ ਮੈਂ ਕਿਸੇ ਵੀ ਟਰਾਂਸਜੈਂਡਰ ਨੂੰ, ਕਿਸੇ ਵੀ ਥਰਡ ਜੈਂਡਰ ਨੂੰ ਆਪਣੀ ਆਰਮੀ ਦੇ ਵਿੱਚ ਨਹੀਂ ਰੱਖਾਂਗਾ। ਟਰਾਂਸਜੈਂਡਰਾਂ ਨੂੰ ਬਾਹਰ ਦਾ ਰਸਤਾ ਦਿਖਾਤਾ ਗਿਆ ਸੀ। 15,000 ਦੇ ਕਰੀਬ ਜਿਹੜੇ ਟਰਾਂਸਜੈਂਡਰ ਸੀ, ਜਿਹੜੇ ਥਰਡ ਜੈਂਡਰ ਸੀ, ਉਹਨਾਂ ਨੂੰ ਬਾਹਰ ਕੱਢਿਆ ਸੀ donald trump ਨੇ। ਲਗਾਤਾਰ ਕੰਪੇਨਿੰਗ ਦੇ ਵਿੱਚ ਉਹ ਇਸ ਗੱਲ ਨੂੰ ਉਠਾਉਂਦੇ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਮੈਡੀਕਲ ਤੌਰ ਤੇ ਫਿੱਟ ਨਹੀਂ ਹੈ ਆਰਮੀ ਦੇ ਵਿੱਚ ਰਹਿਣ ਦੇ ਲਈ, ਤਾਂ ਬਹੁਤ ਸਾਰੀਆਂ ਹੋਰ ਜੌਬਸ ਤੋਂ ਵੀ ਉਹਨਾਂ ਨੂੰ ਵਾਂਝਾ ਕਰ ਦਿੱਤਾ ਗਿਆ ਸੀ। ਤੇ ਦੂਜੇ ਪਾਸੇ ਸਭ ਤੋਂ ਵੱਡਾ ਜਿਹੜਾ ਹੁਣ ਨੁਕਸਾਨ america ਦੇ ਲੋਕਾਂ ਨੂੰ ਉਠਾਉਣਾ ਪਊਗਾ, ਉਹ ਕੀ ਹੋ ਰਿਹਾ? ਜਿਹੜਾ ਪੂਰੀ ਜੀਓਪੋਲਿਟਿਕਸ, ਪੂਰੇ ਦੁਨੀਆ ਦੀ ਜੀਓਪੋਲਿਟਿਕਸ ਜਿਹੜੀ ਆ ਜਿਸ ਹਿਸਾਬ ਦੇ ਨਾਲ 360 ਡਿਗਰੀ ਤੇ ਘੁੰਮ ਰਹੀ ਹੈ, ਕਾਰਪੋਰੇਟਸ ਦੇ ਉਂਗਲਾਂ ਤੇ ਨੱਚ ਰਹੀਆਂ ਨੇ ਹਰੇਕ ਸਰਕਾਰਾਂ, ਤਾਂ ਉਹਦਾ ਸਿੱਧਾ ਅਸਰ ਕਿੱਥੇ ਪੈਂਦਾ? ਫਿਰ ਲੋਕਾਂ ਤੇ ਪੈਂਦਾ, ਲੇਮੈਨ ਤੇ ਪੈਂਦਾ, ਆਮ ਆਦਮੀ ਤੇ ਪੈਂਦਾ। ਤਾਂ ਉਹੀ ਅਸਰ ਹੁਣ america ਦੇ ਵਿੱਚ ਦੇਖਣਾ ਸ਼ੁਰੂ ਹੋ ਗਿਆ। ਕਿਉਂ ਸ਼ੁਰੂ ਹੋਇਆ? ਕਿਉਂਕਿ america ਦੇ ਵਿੱਚ donald trump ਨੇ ਸਰਕਾਰੀ ਨੌਕਰੀਆਂ ਨੂੰ ਖੂੰਜੇ ਲਾਤਾ, ਸਰਕਾਰੀ ਨੌਕਰੀਆਂ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ ਨੇ, ਸਾਰੀਆਂ ਚੀਜ਼ਾਂ ਦਾ ਪ੍ਰਾਈਵੇਟਾਈਜੇਸ਼ਨ ਕਰ ਦਿੱਤਾ ਗਿਆ। ਤੇ ਇਸ ਦਾ ਜਿਹੜਾ elon musk ਨੇ ਤਰਕ ਦਿੱਤਾ, elon musk ਨੇ ਕਿਹਾ ਕਿ ਸਰਕਾਰੀ ਨੌਕਰੀਆਂ ਨੂੰ ਖਤਮ ਕਰਕੇ ਅਰਬਾਂ ਦਾ ਟੈਕਸ ਜਿਹੜਾ ਭਰਦੇ ਆ ਟੈਕਸ ਪੇਅਰ, ਉਹ ਬਚਾਇਆ ਜਾ ਸਕੇਗਾ। ਪਰ ਦੂਜੇ ਪਾਸੇ ਲੋਕ ਜਿਹੜੇ ਆ ਉਹ ਰੌਲਾ ਪਾ ਰਹੇ, ਉਹ ਚੀਕਾਂ ਮਾਰ ਰਹੇ ਨੇ ਕਿ ਅਸੀਂ ਸਰਕਾਰੀ ਨੌਕਰੀਆਂ ਕਰਨੀਆਂ, ਅਸੀਂ ਪ੍ਰਾਈਵੇਟ ਜੌਬਸ ਕਿਉਂ ਕਰੀਏ? ਤਾਂ ਦੂਜੇ ਪਾਸੇ ਇੱਕ ਹੋਰ ਗੱਲ ਜਿਹੜੀ ਇਸ ਦੇ ਵਿੱਚ ਸਾਹਮਣੇ ਆਈ ਹੈ ਕਿ donald trump ਆਮ ਲੋਕਾਂ ਦੇ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ। ਇਹ ਕੌਣ ਕਹਿ ਰਿਹਾ? ਇਹ ਉੱਥੋਂ ਦੇ ਸਥਾਨਕ ਲੋਕ ਕਹਿ ਰਹੇ ਆ, ਜਿਨ੍ਹਾਂ ਨੇ ਧਰਨਾ ਲਾਇਆ, ਜਿਨ੍ਹਾਂ ਨੇ ਪ੍ਰਦਰਸ਼ਨ ਕੀਤਾ। ਬੁਰਾ ਹਾਲ america ਦੇ ਵਿੱਚ ਹੋ ਗਿਆ, ਜਦੋਂ ਲੱਖਾਂ ਲੋਕ, 3 ਤੋਂ 4 ਲੱਖ ਲੋਕ ਸੜਕਾਂ ਦੇ ਉੱਪਰ ਉਤਰੇ, 1400 ਰੈਲੀਆਂ ਹੋਈਆਂ, 150 ਦੇ ਕਰੀਬ ਆਰਗੇਨਾਈਜੇਸ਼ਨਾਂ ਨੇ ਇਸ ਦੇ ਵਿੱਚ ਭਾਗ ਲਿਆ। ਤੇ ਉਸ ਤੋਂ ਬਾਅਦ ਉੱਥੇ ਇਹ ਵੀ ਗੱਲ ਚੱਲੀ ਕਿ donald trump ਸਾਡੀ ਜ਼ਿੰਦਗੀ ਦੇ ਵਿੱਚ ਦਖਲ ਦੇ ਰਿਹਾ, ਜਿਸ ਹਿਸਾਬ ਦੇ ਫੈਸਲੇ donald trump ਲੈ ਰਿਹਾ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਹਮੇਸ਼ਾ america ਔਰ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਵੱਡੇ ਪ੍ਰਦਰਸ਼ਨ ਹੁੰਦੇ ਰਹਿੰਦੇ ਆ। ਚਾਹੇ ਤੁਸੀਂ ਕੈਨੇਡਾ ਦੇ ਵਿੱਚ ਲਾ ਲਓ, ਟਰੂਡੋ ਦੇ ਖਿਲਾਫ ਕਿਵੇਂ ਲੋਕ ਇਕੱਠੇ ਹੋਏ ਸੀ, ਗੋ ਬੈਕ ਟਰੂਡੋ ਦੇ ਨਾਅਰੇ ਲਗਾਏ ਗਏ, ਜਿਹੜੇ ਵਾਈਟਸ ਨੇ, ਉੱਥੋਂ ਦੇ ਵਾਈਟਸ ਨੇ, ਜਿਹੜੇ ਲੋਕਲ ਨੇ, ਉਹਨਾਂ ਨੇ ਨਾਅਰੇ ਲਾਏ। ਤਾਂ ਹੁਣ ਜਿਹੜਾ america ਦੇ ਵਿੱਚ ਇਹ ਸ਼ੁਰੂ ਹੋ ਗਿਆ ਵਿਰੋਧ ਟਰੰਪ ਤੇ ਮਸਕ ਦਾ। ਬਹੁਤ ਸਾਰੇ ਲੋਕ ਇਹ ਗੱਲ ਕਹਿ ਵੀ ਰਹੇ ਸੀ ਕਿ ਜਿਸ ਹਿਸਾਬ ਦੇ ਨਾਲ ਮਸਕ ਦਾ ਜਿਹੜਾ, ਖਾਸ ਤੌਰ ਤੇ ਮਸਕ ਦਾ ਜਿਸ ਹਿਸਾਬ ਦੇ ਨਾਲ ਫਰਸ਼ੋਂ ਅਰਸ਼ ਤੇ ਜਾਣ ਦਾ ਕੁਝ ਹੀ ਸਾਲਾਂ ਦੇ ਵਿੱਚ ਸਫ਼ਰ ਹੋਇਆ, ਬਹੁਤ ਲੋਕ ਇਸ ਦੇ ਉੱਪਰ ਵੀ ਜਿਹੜਾ ਟਿੱਪਣੀਆਂ ਕਰ ਰਹੇ ਨੇ ਕਿ ਹੋ ਸਕਦਾ ਉਸੇ ਹਿਸਾਬ ਦੇ ਨਾਲ ਹੀ ਇਹ ਵਾਪਸ ਥੱਲੇ ਆਵੇ, ਕਿਉਂਕਿ ਮਸਕ ਜਿਸ ਹਿਸਾਬ ਦੇ ਨਾਲ ਤੁਹਾਨੂੰ ਪਤਾ ਹੈ ਦਲੇਰ ਹੋ ਕੇ ਪੂਰਾ, ਕਿਉਂਕਿ 200 ਮਿਲੀਅਨ ਡਾਲਰ ਕਿਹਾ ਜਾਂਦਾ ਹੈ ਕਿ ਉਸਨੇ ਇਨਵੈਸਟ ਕਰਿਆ ਟਰੰਪ ਦੀ ਕੰਪੇਨ ਦੇ ਵਿੱਚ। ਤਾਂ ਹੁਣ ਜਦੋਂ ਇੰਨਾ ਰੁਪਿਆ ਕੋਈ ਕਾਰਪੋਰੇਟਸ ਘਰਾਣਾ ਲਾ ਰਿਹਾ, ਫਿਰ ਟਰੰਪ ਕਿਵੇਂ ਨਾ ਕਰ ਸਕਦਾ ਕਿਸੇ ਕਾਰਪੋਰੇਟ ਨੂੰ? ਸਹੁੰ ਚੁੱਕ ਸਮਾਗਮ ਦੇਖੋ, ਉਹ ਸੈਰਾਮਨੀ ਦੇਖੋ ਟਰੰਪ ਦੀ ਓਥ ਸੈਰਾਮਨੀ ਦੇ ਵਿੱਚ ਕਿੰਨੇ ਜ਼ਿਆਦਾ ਕਾਰਪੋਰੇਟਸ ਦੇ ਸੀਈਓ ਉੱਥੇ ਪਹੁੰਚੇ ਹੋਏ ਸੀ, ਵੱਡੇ ਵੱਡੇ ਕੰਪਨੀਆਂ ਦੇ ਸੀਈਓ ਉੱਥੇ ਪਹੁੰਚੇ ਹੋਏ ਸੀ। ਬਹੁਤ ਸਾਰੇ ਦੇਸ਼ਾਂ ਦੇ ਪ੍ਰਤੀਨਿਧ ਨਹੀਂ ਆਏ ਸੀ, ਪ੍ਰਧਾਨ ਮੰਤਰੀ ਨਹੀਂ ਆਏ ਸੀ, ਪਰ ਕਾਰਪੋਰੇਟਸ ਦੇ ਸੀਈਓ, ਵੱਡੀਆਂ ਵੱਡੀਆਂ ਕੰਪਨੀਆਂ ਦੇ ਸੀਈਓ, ਜੈਫ ਬੇਜ਼ੋਸ ਤੋਂ ਲੈ ਲਓ, elon musk ਤਾਂ ਜਿਹੜਾ ਕੈਬਨਿਟ ਦਾ ਹਿੱਸਾ ਹੀ ਬਣਾ ਦਿੱਤਾ ਗਿਆ, ਡੌਜ ਜਿਹੜਾ ਉਸ ਨੂੰ ਡਿਪਾਰਟਮੈਂਟ ਦਿੱਤਾ ਗਿਆ। ਕਿਹਾ ਜਾਂਦਾ ਕਿ ਡੌਜ ਡਿਪਾਰਟਮੈਂਟ ਨੇ ਹੁਣ ਸਰਕਾਰੀ ਨੌਕਰੀਆਂ ਕੱਢਣੀਆਂ ਬੰਦ ਕਰਤੀਆਂ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਟੈਕਸ ਬਚੂਗਾ, ਟੈਕਸ ਪੇਅਰ ਜਿਹੜੇ ਨੇ ਉਹਨਾਂ ਨੂੰ ਅਰਬਾਂ ਦਾ ਫਾਇਦਾ ਹੋਊਗਾ। ਇਹ ਗੱਲਾਂ ਜਿਹੜੀਆਂ ਕੱਲ ਜਦੋਂ ਪ੍ਰਦਰਸ਼ਨ ਹੋਇਆ ਤਾਂ ਉਸ ਸਮੇਂ ਕੀਤੀਆਂ ਗਈਆਂ ਲੋਕਾਂ ਦੇ ਵੱਲੋਂ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਸੜਕਾਂ ਤੇ ਔਰ ਸਿੱਧਾ ਲੈ ਚੱਲਦੇ ਆ ਤੁਹਾਨੂੰ ਵੀਡੀਓ ਤੱਕ, ਜਿੱਥੇ ਲੋਕਾਂ ਦਾ ਹੰਗਾਮਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।